ਤੇ ਗੁਰੂ ਕੇ ਬਚਨ ਪ੍ਰਥਮ ਰਹਿਤ ਜੈ ਜਾਨ, ਖੰਡੇ ਕੀ ਪੌਲ ਛਕੈ ਸੋਈ ਸਿੰਘ ਪ੍ਰਧਾਨ, ਅਵਰ ਨਾ ਪੌਲ ਜੋ ਲੈ। ਸਭ ਤੋਂ ਪਹਿਲੀ ਰਹਿਤ ਹੈ ਕਿ ਖੰਡੇ ਬਾਟੇ ਦਾ ਸਿੰਘ ਅੰਮ੍ਰਿਤ ਛਕੇ। ਬਾਬਾ ਬੰਦਾ ਸਿੰਘ ਬਹਾਦਰ ਦਾ ਲਕਬ ਪਹਿਲਾ ਅੰਮ੍ਰਿਤ ਮਹਾਰਾਜ ਨੇ ਭਾਈ ਦਇਆ ਸਿੰਘ ਨੂੰ ਛਕਾਇਆ ਸੀ ਤੇ ਸਭ ਤੋਂ ਅਖੀਰਲਾ ਅੰਮ੍ਰਿਤ ਉਸ ਮਾਧੋ ਦਾਸ ਬੈਰਾਗੀ ਨੂੰ ਛਕਾ ਕੇ ਨਾਮ ਬੰਦਾ ਸਿੰਘ ਬਹਾਦਰ ਰੱਖਿਆ। ਮੇਰੇ ਪਾਤਸ਼ਾਹ ਆਪਣੇ ਆਸਣਾਂ ਤੇ ਵਾਪਸ ਆ ਗਏ ਆ। ਮਗਰੇ ਹੀ ਸਤਿਗੁਰੂ ਦੇ ਬੰਦਾ ਸਿੰਘ ਆ ਗਿਆ। ਜਿੰਨਾ ਚਿਰ ਰਿਹਾ ਇਹਨੇ ਬੜਾ ਜੁੜ ਕੇ ਬੰਦਗੀ ਕੀਤੀ ਹੈ। ਇਧਰ ਵਜੀਦ ਖਾਨ ਦੇ ਘੱਲੇ ਹੋਏ ਦੋ ਪਠਾਨ ਪਹੁੰਚੇ ਆ, ਜਿਨ੍ਹਾਂ ਨੂੰ ਵਜੀਦ ਖਾਨ ਨੇ ਆਖਿਆ ਸੀ, ਉਹ ਜਿੰਨੀ ਜਗੀਰ ਆਖੋ ਓਨੀ ਤੁਹਾਡੇ ਨਾਂ ਲਵਾ ਦੂੰਗਾ, ਜਿੰਨੀ ਮਾਇਆ ਆਖੋ ਮੈਂ ਓਨੀ ਦੇਣ ਨੂੰ ਤਿਆਰ ਆ, ਪਰ ਕੋਈ ਨਾ ਕੋਈ ਢੰਗ ਬਣਾ ਕੇ ਗੁਰੂ ਗੋਬਿੰਦ ਸਿੰਘ ਨੂੰ ਜਾਨੋਂ ਮਾਰੋ। ਉਹਨਾਂ ਆਖਿਆ, ਓ ਇੰਨੀ ਜਗੀਰ ਜੋ ਖਰਾਬ ਕਰਨੀ ਤੇ ਤੇਰਾ ਮਕਸਦ ਕੀ ਆ? ਉਹਨੇ ਆਖਿਆ, ਬਹਾਦਰ ਸ਼ਾਹ ਦੀ ਦੋਸਤੀ ਗੁਰੂ ਗੋਬਿੰਦ ਸਿੰਘ ਨਾਲ ਬਹੁਤ ਵੱਧ ਗਈ ਆ ਤੇ ਕਿਤੇ ਬਹਾਦਰ ਸ਼ਾਹ ਫੜ ਕੇ ਮੈਨੂੰ ਗੁਰੂ ਗੋਬਿੰਦ ਸਿੰਘ ਦੇ ਹਵਾਲੇ ਨਾ ਕਰ ਦੇ ਤੇ ਜਿਹੜੇ ਮੈਂ ਪਾਪ ਕੀਤੇ ਉਹਦਾ ਦੰਡ ਮੈਨੂੰ ਭੁਗਤਣਾ ਪੈਣਾ। ਉਹਨਾਂ ਆਖਿਆ, ਉਹ ਕਦੇ ਪਹਿਲਾਂ ਵੀ ਇਸ ਤਰ੍ਹਾਂ ਹੋਇਆ? ਉਹਨੇ ਆਖਿਆ, ਇਹਨਾਂ ਦੇ ਪੰਜਵੇਂ ਗੁਰੂ ਵੇਲੇ ਜਹਾਂਗੀਰ ਨੇ ਚੰਦੂ ਦੇ ਕੋਲੋਂ ਜ਼ੁਲਮ ਕਰਾਏ ਤੇ ਜਦੋਂ ਮਹਾਰਾਜ ਗਵਾਲੀਅਰ ਤੋਂ ਦਿੱਲੀ ਆਏ ਤੇ ਫੜ ਕੇ ਉਸੇ ਜਹਾਂਗੀਰ ਨੇ ਚੰਦੂ ਨੂੰ ਛੇਵੇਂ ਪਾਤਸ਼ਾਹ ਦੇ ਹਵਾਲੇ ਕਰਤਾ ਸੀ। ਜਿਹੜੀ ਉਹ ਮੌਤੇ ਮਰਿਆ, ਉਹ ਸਾਰਾ ਇਤਿਹਾਸ ਉਹਦੇ ਸਾਹਮਣੇ ਸੀ। ਉਹਨੇ ਆਖਿਆ, ਮੇਰਾ ਕਿਤੇ ਇਹੋ ਹਾਲ ਨਾ ਹੋਵੇ, ਇਸ ਤੋਂ ਪਹਿਲਾਂ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਮਾਰ ਮੁਕਾਓ। ਇਹ ਦਵੇਂ ਪਠਾਨ ਭਾੜੇ ਦੇ ਕਾਤਲ ਸੀ, ਗੁੱਲ ਖਾਂ ਤੇ ਜਮਸ਼ੇਦ ਖਾਂ ਇਤਿਹਾਸ ਵਿੱਚ ਇਹਨਾਂ ਦਾ ਨਾਂ ਆਇਆ। ਪੈਸਾ ਲੈ ਕੇ ਕਿਸੇ ਦਾ ਵੀ ਕਤਲ ਕਰਨ ਦੇ ਸੀ। ਦਵੇਂ ਪਠਾਨ ਦਿੱਲੀ ਪਹੁੰਚੇ ਆ। ਇੱਥੇ ਮਾਤਾ ਸੁੰਦਰੀ ਜੀ ਗੁਰੂ ਕੇ ਮਹਿਲ ਦੇ ਕੋਲੋਂ ਝੂਠ ਮਾਰ ਕੇ ਪਤਾ ਪੁੱਛਿਆ ਵੀ ਅਸੀਂ ਘੋੜਿਆਂ ਦੇ ਵਪਾਰੀ ਆ ਤੇ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਏ ਆ, ਬੜਾ ਸਮਾਂ ਹੋ ਗਿਆ ਦਰਸ਼ਨ ਕੀਤਿਆਂ ਨੂੰ। ਪਤਾ ਪੁੱਛ ਕੇ ਇਹ ਨੰਦੇੜ ਦੀ ਧਰਤੀ ਤੇ ਪਹੁੰਚ ਗਏ ਆ। ਦੀਵਾਨ ਸਜਿਆ ਸੀ, ਮੇਰੇ ਸਤਿਗੁਰੂ ਤਖਤ ਤੇ ਸੁਭਾਏਮਾਨ ਸਨ। ਇਹਨਾਂ ਦਵਾਂ ਪਠਾਣਾਂ ਨੇ ਨਮਸਕਾਰ ਕੀਤੀ ਤੇ ਘਰ ਦੀ ਸੁੱਖ ਸਾਂਦ ਵੀ ਦੱਸੀ। ਜਿਹੜੇ ਲਾਗੇ ਸਿੱਖ ਬੈਠੇ ਸੀ ਉਹਨਾਂ ਇਹ ਗੱਲ ਗੌਲੀ ਨਾ ਵੀ ਜਿਹੜੇ ਘਰ ਦੀ ਵੀ ਸੁੱਖ ਸਾਂਦ ਲੈ ਕੇ ਆਏ ਨਾ, ਇਹਦਾ ਮਤਲਬ ਕਿ ਮਹਾਰਾਜ ਦੇ ਬਹੁਤੇ ਹੀ ਪੁਰਾਣੇ ਸ਼ਰਧਾਲੂ ਆ। ਤੁਸੀਂ ਆਖੋਗੇ ਵੀ ਗੁਰੂ ਗੋਬਿੰਦ ਸਿੰਘ ਨੇ ਆਪਣੇ ਕਾਤਲਾਂ ਨੂੰ ਬੁੱਝ ਕਿਉਂ ਨਾ ਲਿਆ? ਸਾਡੇ ਤੇ ਕੋਈ ਮਨਮਤੀਆ ਸਵਾਲ ਕਰ ਸਕਦਾ ਵੀ ਗੁਰੂ ਤੇ ਅੰਤਰਜਾਮੀ ਆ ਤੇ ਮਹਾਰਾਜ ਨੇ ਆਪਣੇ ਕਾਤਲਾਂ ਨੂੰ ਅੰਤਰਜਾਮਤਾ ਦੇ ਨਾਲ ਜਾਣਿਆ ਕਿਉਂ ਨਾ? ਸਿੰਘੋ, ਜਿਹਨੂੰ ਅਸੀਂ ਗੁਰੂ ਮੰਨਦੇ ਹਾਂ ਨਾ, ਉਹ ਕਦੇ ਮੌਤ ਤੋਂ ਡਰਦਾ ਨਹੀਂ ਤੇ ਨਾ ਹੀ ਉਹ ਮੌਤ ਦੇ ਵਕਤ ਨੂੰ ਟਾਲਦਾ। ਮਹਾਰਾਜ ਜਾਣ ਗਏ ਸੀ ਵੀ ਸਾਡੇ ਅੰਤ ਦਾ ਕਾਰਨ ਬਣ ਕੇ ਆਏ ਆ। ਰੱਬੀ ਹੁਕਮ ਦੇ ਪਰਦੇ ਨੂੰ ਉਹਨਾਂ ਨੇ ਚੁੱਕਿਆ ਨਹੀਂ। ਜਦੋਂ ਕੋਈ ਘਟਨਾ ਵਾਪਰਨੀ ਹੁੰਦੀ, ਕੁਦਰਤ ਆਪਣੇ ਆਪ ਢੋ ਢਕਾ ਦਿੰਦੀ ਆ। ਆਂਦੇ ਗੁੱਲ ਖਾਂ ਦਾ ਦਾਅ ਲੱਗ ਗਿਆ। ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਸਣਾਂ ਤੇ ਬਿਰਾਜਮਾਨ ਬਿਰਾਜਮਾਨ ਹੋਏ, ਸਿੰਘ ਆਪਣੇ ਆਸਣਾਂ ਨੂੰ ਚਲੇ ਗਏ।
ਗੁੱਲ ਖਾਂ ਦਾ ਦਾਅ ਲੱਗ ਗਿਆ, ਇਹਨੇ ਸੁੱਤੇ ਪਿਆ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਵੱਖੀ ਦੇ ਵਿੱਚ ਗਹਿਰਾ ਖੰਜਰ ਦਾ ਵਾਰ ਕੀਤਾ। ਵਾਰ ਕਰਕੇ ਪਾਪੀ ਭੱਜਣ ਲੱਗਾ। ਮੇਰੇ ਪਾਤਸ਼ਾਹ ਬਿਜਲੀ ਦੀ ਫੁਰਤੀ ਤਾਂ ਉੱਠੇ, ਮਾਰੀ ਤਲਵਾਰ ਤੇ ਗੁੱਲ ਖਾਂ ਦਾ ਸਿਰ ਲਾਹ ਕੇ ਉਹ ਮਾਰਿਆ।
ਵਾਹ।
ਗੁਰੂ ਕੇ ਸਿੱਖੋ, ਇੱਥੋਂ ਸਾਨੂੰ ਇੱਕ ਸੇਧ ਲੈਣੀ ਚਾਹੀਦੀ ਆ ਵੀ ਸਿੱਖ ਨੂੰ ਸ਼ਸਤਰਧਾਰੀ ਹੋਣਾ ਕਿੰਨਾ ਜ਼ਰੂਰੀ ਆ। ਭਾਵੇਂ ਸਤਿਗੁਰ ਦੇ ਨਾਲ ਪਹਿਰੇ ਤੇ ਸਿੰਘ ਰਿਹਾ ਕਰਦੇ ਸੀ, ਪਰ ਦੁਸ਼ਮਣ ਦਾ ਵਸਾਹ ਮੇਰੇ ਪਾਤਸ਼ਾਹ ਕਦੇ ਵੀ ਨਹੀਂ ਸੀ ਕਰਿਆ ਕਰਦੇ। ਬੇਮਿਆਨ ਤਲਵਾਰ ਆਪਣੇ ਸਿਰਹਾਣੇ ਤੇ ਰੱਖ ਕੇ ਪਿਆ ਕਰਦੇ ਸਨ। ਸ਼ਾਇਦ ਉਹ ਗੁੱਲ ਖਾਂ ਭੱਜ ਜਾਂਦਾ, ਪਰ ਮੇਰੇ ਪਾਤਸ਼ਾਹ ਨੇ ਇੱਕ ਪੈਰ ਨਹੀਂ ਜਾਣ ਦਿੱਤਾ। ਮਹਾਰਾਜ ਨੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਐਲਾਨ ਵੀ ਕੀਤਾ, ਮੇਰਾ ਕੋਈ ਵੀ ਸਿੱਖ ਹੋਏਗਾ ਉਹ ਤੀਰ ਤੇ ਤੇਗ ਤੋਂ ਬਿਨਾਂ ਨਹੀਂ ਖਾਲੀ ਰਹੇਗਾ।
ਵਾਹ।
ਇਸ ਕਰਕੇ ਸਾਨੂੰ ਸ਼ਸਤਰਧਾਰੀ ਹੋਣਾ ਅਤੀ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਜੋਤੀ ਜੋਤ ਸਮਾਉਣ ਲੱਗੇ ਨਾ, ਕਮੈਤ ਘੋੜੇ ਤੇ ਸਵਾਰ ਸਨ ਸਤਿਗੁਰੂ। ਉਦੋਂ ਕਨਾਤ ਕਰਵਾਈ ਹੋਈ ਸੀ। ਜਦੋਂ ਚਿਖਾ ਤੇ ਚੜ੍ਹਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਇਕਰਾਂ ਪਿਛਾਂਹ ਨੂੰ ਵੇਖਿਆ। ਸਭ ਖਾਲਸਾ ਉਦੋਂ ਵੈਰਾਗ ਵਿੱਚ ਸੀ ਤੇ ਜਿਸ ਤਰ੍ਹਾਂ ਪੁੱਤਰ ਨੂੰ ਵੇਖ ਕੇ ਪਿਓ ਨੂੰ ਪਿਆਰ ਆ ਜਾਂਦਾ ਨਾ, ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਖਾਲਸਾ ਜੀ, ਸ਼ਬਦ ਕਰਕੇ ਸਦਾ ਅਸੀਂ ਤੁਹਾਡੇ ਨਾਲ ਆ। ਦੋ ਬਚਨ ਸਾਡੇ ਚੇਤੇ ਰੱਖਣੇ, ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਵਿਸਾਰਨਾ, ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ, ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ।
ਵਾਹ।
ਇਹ ਮਹਾਰਾਜ ਦੇ ਇਤਿਹਾਸਕ ਬਚਨ ਆਉਂਦੇ ਆ। ਵੇਖਿਓ ਗੁਰੂ ਮਹਾਰਾਜ ਦੀ ਧਰੋਹਰ ਸਾਡੇ ਕੋਲ ਹੈ ਨਹੀਂ ਹੈ। ਸ੍ਰੀ ਅਕਾਲ ਤਖਤ ਸਾਹਿਬ ਜਾਓ, ਜਦੋਂ ਇੱਕ ਪੀੜ੍ਹਾ ਸਾਹਿਬ ਬਾਕੀ ਬਚ ਜਾਂਦਾ ਨਾ, ਫਿਰ ਆਂਹਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਊਗੇ। ਉਹ ਐਡਾ ਵੱਡਾ ਕਮਰ ਕੱਸਾ ਨਾਭੇ ਵਾਲਿਆਂ ਰਾਜਿਆਂ ਨੇ ਇੱਕ ਤੇਗਾ ਭੇਟ ਕੀਤਾ, ਜਿਹਦੇ ਹੁਣ ਸ੍ਰੀ ਕੇਸਗੜ੍ਹ ਸਾਹਿਬ ਤਖਤ ਦੇ ਉੱਤੇ ਦਰਸ਼ਨ ਕਰਵਾਏ ਜਾਂਦੇ ਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦੇ ਨਾਲ ਸਤਿਗੁਰ ਨੇ ਕਾਲੇ ਖਾਂ ਨੂੰ ਵੱਢਿਆ ਸੀ। ਤੇ ਜਦੋਂ ਕਾਲੇ ਖਾਂ ਦੇ ਸਿਰ 'ਚੋਂ ਤੇਗਾ ਮਾਰਿਆ ਸੀ ਨਾ, ਘੋੜੇ ਦੀ ਕਾਠੀ ਤੱਕ ਵੱਢਤਾ ਸੀ ਕਾਲੇ ਖਾਂ। ਮਹਾਂਪੁਰਸ਼ਾਂ ਦਾ ਹਵਾਲਾ ਦਿਆ ਕਰਦੇ ਸੀ ਵੀ ਹਜੂਰ ਦੇ ਮਨ ਦੇ ਅੰਦਰ ਦਇਆ ਇੰਨੀ ਆ ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰੂ ਨੂੰ ਦੁੱਖ ਹੁੰਦਾ। ਪਰ ਜਦੋਂ ਮੇਰੇ ਪਾਤਸ਼ਾਹ ਵੀਰ ਰਸ ਵਿੱਚ ਆਉਂਦੇ ਆ, ਜਦੋਂ ਤੇਗਾ ਛੱਡਦੇ ਫਿਰ ਲੋਹੇ ਦੀ ਸੰਜੋ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ।
ਸੱਚ ਹੈ।
ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸ ਗੁੱਲ ਖਾਂ ਦਾ ਸਿਰ ਲਾਹ ਕੇ ਉਹ ਮਾਰਿਆ, ਦੂਜਾ ਭੱਜਣ ਲੱਗਾ, ਉਹਨੂੰ ਸਿੰਘਾਂ ਨੇ ਢਾਹ ਲਿਆ। ਜਦੋਂ ਉਹਦੀ ਤਫਤੀਸ਼ ਕੀਤੀ, ਪਤਾ ਲੱਗਾ ਵੀ ਇਹਨਾਂ ਨੂੰ ਸੂਬਾ ਸਰਹੰਦ ਵਜੀਦ ਖਾਨ ਨੇ ਭੇਜਿਆ। ਜਦੋਂ ਇਸ ਗੱਲ ਦਾ ਬੰਦਾ ਸਿੰਘ ਨੂੰ ਪਤਾ ਲੱਗਾ ਨਾ, ਆਂਹਦਾ ਮੈਂ ਤੇ ਸੋਚਦਾ ਸਾਂ ਵੀ ਜੇ ਕਿਤੇ ਮੈਂ ਪੰਜਾਬ ਹੁੰਦਾ ਤੇ ਮੈਂ ਵਜੀਦ ਖਾਨ ਨੂੰ ਏਦਾਂ ਨਾ ਕਰਨ ਦਿੰਦਾ, ਪਰ ਮੇਰੀ ਮੌਜੂਦਗੀ ਵਿੱਚ ਹੀ ਉਹਦੇ ਘੱਲੇ ਹੋਏ ਪਠਾਣਾਂ ਨੇ ਐਡਾ ਵੱਡਾ ਕਾਤਲਾਨਾ ਹਮਲਾ ਗੁਰੂ ਤੇ ਕਰ ਦਿੱਤਾ। ਇਹ ਬੜਾ ਜ਼ਾਲਮ ਬੰਦਾ ਉਹਨੂੰ ਦੋਹਰਾ ਗੁੱਸਾ ਵਜੀਦ ਖਾਨ ਤੇ ਆ ਗਿਆ, ਆਪੇ ਤੋਂ ਬਾਹਰ ਹੋ ਗਿਆ। ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਦ ਵਿੱਚ ਲੈ ਕੇ ਇੱਕ ਹੱਥ ਮਹਾਰਾਜ ਨੇ ਆਪਣੇ ਜ਼ਖਮ ਤੇ ਰੱਖਿਆ ਤੇ ਬੰਦਾ ਸਿੰਘ ਦੀ ਹਾਲਤ ਨੂੰ ਵੇਖ ਕੇ, ਜਿਸ ਤਰ੍ਹਾਂ ਮਹਾਭਾਰਤ ਦੇ ਯੁੱਧ ਵਿੱਚ ਭਗਵਾਨ ਕ੍ਰਿਸ਼ਨ ਨੇ ਅਰਜਨ ਨੂੰ ਗੀਤਾ ਦਾ ਗਿਆਨ ਦਿੱਤਾ ਸੀ ਨਾ, ਲੰਮਾ ਬਿਆਨ ਨਹੀਂ ਸਤਿਗੁਰ ਨੇ ਕੀਤਾ। ਮਿੰਟੋ ਮਿੰਟੀ ਪੰਜਾਬ ਦੇ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ ਇੱਕ ਗੱਲ ਆਖੀ, ਬੰਦਾ ਸਿੰਘਾ, ਜੋ ਪਰਮੇਸ਼ਰ ਦੇ ਭਾਣੇ ਵਿੱਚ ਵਾਪਰ ਰਿਹਾ ਨਾ, ਉਹਦਾ ਅਸੀਂ ਅਫਸੋਸ ਕਰਨ ਵਾਸਤੇ ਪੈਦਾ ਨਹੀਂ ਹੋਏ, ਉਹਦੇ ਹੁਕਮ ਦੇ ਅਗਾੜੀ ਸਿਰ ਝੁਕਾਉਣ ਵਾਸਤੇ ਪੈਦਾ ਹੋਏ ਆ। ਹੋਸ਼ ਕਰ ਤੇ ਆਪਣੇ ਹੁਣ ਅਗਲੇ ਕੰਮ ਦੀ ਤਿਆਰੀ ਕਰ। ਮਹਾਰਾਜ ਜੀ ਨੇ ਬੰਦਾ ਸਿੰਘ ਦੇ ਨਾਲ ਪੰਜੀ ਸਿੰਘ ਹੋਰ ਤਿਆਰ ਕੀਤੇ ਆ। ਆਪਣੀ ਪਵਿੱਤਰ ਕਲਮ ਪਕੜ ਕੇ ਮਹਾਰਾਜ ਨੇ ਚਾਰ ਪੰਜ ਹੁਕਮਨਾਮੇ ਲਿਖੇ, ਜਿਨ੍ਹਾਂ ਉੱਤੇ ਲਿਖਿਆ ਸੀ, ਖਾਲਸਾ ਜੀ, ਮੈਂ ਇੱਥੋਂ ਜਥੇਦਾਰ ਥਾਪ ਕੇ ਭੇਜ ਰਿਹਾ ਤੇ ਇਹਦੀ ਕਮਾਂਡ ਥੱਲੇ ਤੁਸੀਂ ਰਹਿ ਕੇ ਪੰਜਾਬ ਦੇ ਜ਼ੁਲਮਾਂ ਦੇ ਨਾਲ ਟੱਕਰ ਲੈਣੀ ਆ। ਆਪਣੇ ਕੰਮਾਂ ਤੋਂ ਵਿਹਲਿਆਂ ਹੋ ਕੇ ਮੇਰੇ ਸਤਿਗੁਰੂ ਪਾਤਸ਼ਾਹ ਤੋਰਨ ਲੱਗੇ ਆ ਤੇ ਉਹਨਾਂ ਪੰਜੀਆਂ ਵਿੱਚੋਂ ਇੱਕ ਨੇ ਗਲਤੀ ਕਰਤੀ। ਬੜੇ ਪਿਆਰ ਵਿੱਚ ਆਏ ਤੇ ਸਤਿਗੁਰੂ ਪਾਤਸ਼ਾਹ ਨੇ ਬੰਦਾ ਸਿੰਘ ਨੂੰ ਆਪਣੀ ਤੇਗ ਦੇ ਦਿੱਤੀ। ਇੱਕ ਸਿੰਘ ਭੱਜ ਕੇ ਉੱਠਿਆ, ਉਹਨੇ ਬੰਦਾ ਸਿੰਘ ਦੇ ਕੋਲੋਂ ਤੇਗ ਖੋਹ ਲਈ। ਸਤਿਗੁਰੂ ਹੈਰਾਨ ਹੋਏ ਤੇ ਪੁੱਛਿਆ, ਓਏ ਇਹ ਕੀ ਕੀਤਾ ਈ? ਆਂਦਾ, ਮਹਾਰਾਜ, ਇਹ ਅਜੇ ਕੱਲ੍ਹ ਆਇਆ ਤੇ ਇਹਨੂੰ ਆਪਣੇ ਗਾਤਰੇ ਦੀ ਤੇਗ ਦੇਤੀ ਜੇ। ਸਾਨੂੰ ਇੱਥੇ ਵੀਹ ਵੀਹ ਵਰ੍ਹੇ ਹੋ ਗਏ ਖਾਕ ਛਾਣਦਿਆਂ ਨੂੰ, ਇੱਥੇ ਭਾਂਡੇ ਮਾਂਜਦੇ ਨੂੰ, ਤੇ ਜੇ ਕੱਲ੍ਹ ਸਿੰਘ ਸਜਿਆ ਤੇ ਇਹਨੂੰ ਆਪਣੇ ਗਾਤਰੇ ਦੀ ਤਲਵਾਰ ਦੇਤੀ ਜੇ।
ਵਾਹਿਗੁਰੂ।
ਪਰ ਬੰਦਾ ਪਰ ਉਹਨਾਂ ਸਿੰਘਾਂ ਨੂੰ ਇਹ ਨਹੀਂ ਸੀ ਪਤਾ ਵੀ ਬੰਦਾ ਸਿੰਘ ਦਾ ਸਾਹਿਬ ਗੁਰੂ ਗੋਬਿੰਦ ਸਿੰਘ ਨਾਲ ਕਿੰਨੇ ਕੁ ਜਨਮਾਂ ਦਾ ਪਿਆਰ ਤੁਰਿਆ ਹੁੰਦਾ। ਅਸੀਂ ਇਸ ਜਨਮ ਦੀਆਂ ਗੱਲਾਂ ਕਰਕੇ ਤੇ ਗੁਰੂ ਤੇ ਗਿਲਾ ਕਰ ਲੈਨੇ ਆ। ਸਤਿਗੁਰ ਨੇ ਤਲਵਾਰ ਫੜ ਕੇ ਤੇ ਆਪਣੇ ਗਾਤਰੇ ਕੀਤੇ ਤੇ ਨਾਲ ਸਤਿਗੁਰੂ ਹੱਸ ਪਏ ਆ। ਆਖਿਆ ਕੁਝ ਨਹੀਂਗਾ, ਕਿਉਂਕਿ ਇਹ ਦਰਬਾਸ਼ਾ ਰਿਖੀ ਦਾ ਦਰਬਾਰ ਨਹੀਂ ਸੀ ਵੀ ਉਸੇ ਵੇਲੇ ਸਰਾਫ ਦੇ ਦਿੰਦੇ। ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ, ਵਰਾਂ ਦਾ ਘਰ ਹੈ। ਮਹਾਰਾਜ ਤਲਵਾਰ ਗਾਤਰੇ ਕਰਕੇ ਤੇ ਆਪਣੇ ਭੱਥੇ ਵਿੱਚੋਂ ਪੰਜ ਤੀਰ ਕੱਢ ਲਏ ਤੇ ਆਖਿਆ, ਵਿਨੋਦ ਸਿੰਘਾ, ਅਗਰ ਜੇ ਤੁਸੀਂ ਇਹ ਗਲਤੀ ਨਾ ਨਾ ਕਰਦੇ, ਇਹ ਤੀਰ ਸ਼ਾਇਦ ਮੈਂ ਤੁਹਾਨੂੰ ਦਿੰਦਾ।
ਵਾਹਿਗੁਰੂ।
ਤੇ ਤਲਵਾਰ ਨਾਲੋਂ ਤੀਰਾਂ 'ਚ ਵੱਧ ਸ਼ਕਤੀ ਹੁੰਦੀ ਆ। ਹੁਣ ਮੈਂ ਇੱਕ ਦੀ ਜਗ੍ਹਾ ਤੇ ਇਹਨੂੰ ਪੰਜ ਦੇਣ ਲੱਗਾ। ਤੇ ਸਤਿਗੁਰੂ ਨੇ ਪਾਬੰਦ ਕਰ ਦਿੱਤਾ ਵੀ ਇਹਦੇ ਵਿੱਚ ਹੁਣ ਕੋਈ ਦਖਲ ਅੰਦਾਜ਼ੀ ਨਾ ਦਵੇ। ਮੇਰੇ ਪਾਤਸ਼ਾਹ ਤੋਰ ਰਹੇ ਬੰਦਾ ਸਿੰਘ ਨੂੰ। ਤੋਰਨ ਲੱਗੇ ਮੇਰੇ ਪਾਤਸ਼ਾਹ ਤੇ ਖਰਚਾ ਕੋਈ ਨਹੀਂ ਦਿੱਤਾ ਤੇ ਮੰਗਿਆ ਉਹਨੇ ਵੀ ਨਹੀਂਗਾ। ਹੁਣ ਹਿਸਾਬ ਲਾ ਲਓ, ਕਿੱਥੇ ਦੱਖਣ ਨੰਦੇੜ ਤੇ ਕਿੱਥੇ ਪੰਜਾਬ, ਤੇ ਨਾਲ ਪੰਜੀ ਸਿੰਘ ਵਾ ਜਿਨ੍ਹਾਂ ਨੇ ਛਕਣਾ ਛਕਾਉਣਾ ਤੇ ਰਸਤੇ 'ਚ ਹੋਰ ਵੀ ਰਲ ਜਾਣੇ ਆ।
ਜਦੋਂ ਲੰਗਰ ਵਿੱਚ ਕੁਝ ਨਾ ਛਕਣ ਨੂੰ ਰਹਿ ਜੇ ਤੇ ਸਿੰਘ ਇਹ ਨਹੀਂ ਆਂਦੇ ਵੀ ਲੰਗਰ ਖਤਮ ਹੋ ਗਿਆ, ਆਂਦੇ ਲੰਗਰ ਮਸਤਾਨਾ ਹੋ ਗਿਆ।
ਵਾਹਿਗੁਰੂ।
ਇਹ ਚੜ੍ਹਦੀ ਕਲਾ ਵਾਲੇ ਬੋਲੇ ਆ। ਵਰਤਣੇ ਭੁੱਜੇ ਛੋਲੇ ਤੇ ਨਾਲ ਦੇ ਪੁੱਛਣਾ ਲੰਗਰ 'ਚ ਕੀ ਵਰਤ ਰਿਹਾ, ਉਹਨੇ ਆਖਣਾ ਲੰਗਰ 'ਚ ਬਦਾਮ ਵਰਤ ਰਹੇ, ਬਦਾਮ। ਭੁੱਜਿਆਂ ਛੋਲਿਆਂ ਨੂੰ ਬਦਾਮ ਦੱਸਣਾ। ਆਉਣਾ ਇੱਕ ਸਿੰਘ, ਨਾਲ ਦੇ ਪੁੱਛਣਾ ਕਿੰਨੀ ਫੌਜ ਆ ਗਈ, ਆਖਣਾ ਜੀ ਢਾਈ ਲੱਖ ਫੌਜ ਆ ਗਈ ਆ, ਸਵਾ ਲੱਖ ਫੌਜ ਆ ਗਈ ਆ। ਦੋ ਆਉਣੇ, ਨਾਲ ਦੇ ਪੁੱਛਣਾ ਉਹ ਕੜਾਕਾ ਸਿਆਂ ਕਿੰਨੀਆਂ ਫੌਜਾਂ ਆ ਗਈਆਂ, ਉਹਨੇ ਆਖਣਾ ਜੀ ਢਾਈ ਲੱਖ ਫੌਜਾਂ ਉਤਰ ਆਈਆਂ, ਤੇ ਨਾਲੇ ਅਕਾਲ ਅਕਾਲ ਦੇ ਜੈਕਾਰੇ ਲਾ ਦੇਣੇ। ਜਦੋਂ ਦੁਸ਼ਮਣਾਂ ਨੇ ਇਹ ਬੋਲ ਸੁਣਨੇ, ਉਹਨਾਂ ਨੇ ਜੂਆਂ ਛੱਡ ਦੇਣੀਆਂ ਨਾ, ਆਖਿਆ ਤੇ ਕਿੱਥੇ ਤੇ ਇਕੱਠਾ ਹੀ ਢਾਈ ਢਾਈ ਲੱਖ ਉਤਰਨ ਡਿਆ, ਇਹਨਾਂ ਦਾ ਮੁਕਾਬਲਾ ਕੌਣ ਕਰੂਗਾ? ਗੁਰੂ ਕੇ ਸਿੱਖੋ, ਜੰਗਲਾਂ ਵਿੱਚ ਰਹਿਣਾ, ਗੰਨੇ ਚੂਪ ਕੇ ਗੁਜ਼ਾਰਾ ਕਰ ਲੈਣਾ, ਭੁੱਜੇ ਛੋਲੇ ਛਕ ਕੇ ਗੁਜ਼ਾਰਾ ਕਰ ਲੈਣਾ, ਨੀਂਦ ਕੋਠਿਆਂ ਘੋੜਿਆਂ ਦੀਆਂ ਕਾਠੀਆਂ ਤੇ ਪੂਰੀ ਕਰ ਲੈਣੀ, ਪਰ ਉਦੋਂ ਨਿਤ ਨੇਮ ਗੁਰੂ ਕੇ ਸਿੱਖਾਂ ਨੂੰ ਜ਼ਬਾਨੀ ਕੰਠ ਸੀ। ਹੁਣ ਪੱਖੇ, ਕੂਲਰ, ਹੀਟਰ, ਮੋਟਰ, ਕਾਰਾਂ, ਬੈਂਕ ਬੈਲੈਂਸ ਸਭ ਕੁਝ ਮਨੁੱਖ ਕੋ ਵਾਧੂ ਆ, ਫੈਸਿਲਿਟੀ ਦਾ ਸਾਰਾ ਹੀ ਸਮਾਨ ਕੋਲ ਆ, ਪਰ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਬੰਦਾ ਕੁਰਲਾਉਂਦਾ ਵਿਲਕਦਾ। ਕਾਰਨ ਕੀ ਆ? ਕੁਝ ਘਰਾਂ ਨੂੰ ਛੱਡ ਕੇ ਸਾਡਿਆਂ ਘਰਾਂ ਦੇ ਵਿੱਚ ਨਿਤਨੇਮ ਨਹੀਂ ਰਹਿ ਗਿਆ। ਤੇ ਮਹਾਰਾਜ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬੁਲਾਏ। ਪੁਰਾਤਨ ਸਿੰਘਾਂ ਦਾ ਜੀਵਨ ਸੁਣ ਕੇ ਤੇ ਸਾਡੇ ਘਰਾਂ ਵਿੱਚ ਬਾਣੀ ਗੂੰਜੇ। ਗੁਰੂ ਕੇ ਸਿੱਖੋ, ਜੇ ਗੁਰਮਤਿ ਸਮਾਗਮ ਵਿੱਚ ਆਏ ਜੇ ਨਾ, ਪ੍ਰਬੰਧਕਾਂ ਨੇ ਐਡਾ ਵਧੀਆ ਪ੍ਰਬੰਧ ਕੀਤਾ, ਭਾਵੇਂ ਕਰੋਨਾ ਵਾਇਰਸ ਦੀ ਬਿਮਾਰੀ ਕਾਰਨ ਪ੍ਰਸ਼ਾਸਨ ਜਿਹੜਾ ਉਹ ਇਜਾਜ਼ਤ ਨਹੀਂ ਦੇ ਰਿਹਾ। ਇੱਕ ਮੈਂ ਨਗਰ ਚ ਭਾਈ ਕਾਬਲ ਸਿੰਘ ਜੀ ਆਇਆ ਤੇ ਮੈਂ ਕਿਹਾ ਤੁਸੀਂ ਪ੍ਰਸ਼ਾਸਨ ਕੋ ਪੁੱਛਿਆ? ਆਂਦੇ ਜੇ ਪ੍ਰਸ਼ਾਸਨ ਕੋ ਪੁੱਛੀਏ ਤੇ ਉਹ ਨਹੀਂ ਆਗਿਆ ਦਿੰਦੇ। ਉਹ ਜਦੋਂ ਗੁਰੂ ਮਹਾਰਾਜ ਤਖਤ ਤੇ ਸੁਭਾਏਮਾਨ ਹੋਣਗੇ, ਢਾਡੀ ਸਿੰਘ ਵਾਰਾਂ ਪੜ੍ਹਨ ਹੋਣਗੇ, ਸੰਗਤ ਜੁੜ ਕੇ ਬੈਠੀ ਉਧਰ ਗੁਰੂ ਕੇ ਲੰਗਰ ਜਲੇਬੀਆਂ ਤੇ ਮਟਰ ਪਨੀਰ ਵਰਤ ਰਹੇ ਹੋਣੇ, ਤੇ ਕਿਹੜਾ ਸਿਰ ਫਿਰਿਆ ਹੋਏਗਾ ਜਿਹੜਾ ਆਖੇਗਾ ਵੀ ਇਹਨੂੰ ਬੰਦ ਕਰੋ। ਤੇ ਇਹਨਾਂ ਵੀ ਇਹ ਭਰੋਸਾ ਗੁਰੂ ਤੇ ਰੱਖ ਕੇ ਵੀਰ ਪ੍ਰਗਟ ਸਿੰਘ ਹੋਣਾਂ, ਜਿਨ੍ਹਾਂ ਲੰਮੇ ਸਮੇਂ ਤੋਂ ਇਹ ਦਾਸਾਂ ਨੂੰ ਹੁਕਮ ਲਾਇਆ ਸੀ।